ਕੀ ਕੀ ਆ?
ਅੱਜ ਹੀ ਅਸੀਂ ਆਪਣੇ ਸਾਰੇ ਥਾਣਿਆਂ ਦੀ ਜਿਹੜੀ ਸਾਨੂੰ ਡਿਮਾਂਡਸ ਆਉਂਦੀਆਂ ਰਹਿੰਦੀਆਂ, ਉਹ ਜਿਹੜੀ ਸਾਨੂੰ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਆਪਣੀ ਪੁਲਿਸ ਸਟੇਸ਼ਨਸ ਔਰ ਆਪਣੇ ਡੀਪੀਓ ਦੀ ਐਫੀਸ਼ੀਐਂਸੀ ਵਧਾਉਣ ਲਈ ਵੱਖ-ਵੱਖ ਚੀਜ਼ਾਂ ਮਿਲਦੀਆਂ। ਅੱਜ ਅਸੀਂ ਉਹਨਾਂ ਸਾਰੇ ਸਮਾਨਾਂ ਨੂੰ ਵੰਡਣ ਲਈ ਹੀ ਇੱਕ ਪੁਲਿਸ ਲਾਈਨ 'ਚ ਸਾਰੀ ਆਪਣੀ welfare meeting kind of organise ਕੀਤੀ ਹੋਈ ਹੈ, ਜਿਹਦੇ 'ਚ ਅਸੀਂ ਅੱਜ 62 ਕੰਪਿਊਟਰਸ, 20 ਲੈਪਟਾਪ ਔਰ ਜਿਹੜੀ ਫਿੰਗਰਪ੍ਰਿੰਟ ਦਾ ਨੈਫਿਸ ਕੋਡ ਦੇ ਥਰੂ ਅਸੀਂ ਉਹਦੇ 'ਚ ਆਈਡੈਂਟੀਫਿਕੇਸ਼ਨ ਕਰਦੇ ਆ ਅਕਿਊਜ਼ਡ ਦੀ, ਉਹ ਅਸੀਂ 115 ਇੱਦਾਂ ਦੇ ਸਕੈਨਰਸ ਹੈ ਜਿਹੜੇ ਥਾਣਿਆਂ ਨੂੰ ਵੰਡਣੇ ਹੈ। ਔਰ ਇੱਕ ਜਿਹੜਾ ਬਾਰਕੋਡ, QR code ਦਾ ਸਕੈਨਰ ਹੁੰਦਾ ਹੈ, ਉਹ ਅਸੀਂ 63 ਵੰਡਣੇ ਹੈ। ਤੇ ਉਸ ਦੇ ਨਾਲ ਨਾਲ ਥਾਣਿਆਂ ਦੇ ਵੈਲਫੇਅਰ ਲਈ ਅਸੀਂ 100 ਕੁਰਸੀਆਂ ਜਿਹੜੀ ਅਸੀਂ ਥੋੜ੍ਹੀ ਥੋੜ੍ਹੀ ਡਿਵਾਈਡ ਕਰਾਂਗੇ ਥਾਣਿਆਂ 'ਚ, ਔਰ 20 ਅਸੀਂ ਵਾਟਰ ਡਿਸਪੈਂਸਰਸ ਹੈ ਜਿਹੜੇ ਅਸੀਂ ਸਾਰੇ ਥਾਣਿਆਂ ਨੂੰ ਇਕੁਅਲੀ ਡਿਵਾਈਡ ਕਰਾਂਗੇ।
ਕਿੰਨੀ ਕੀਮਤ ਦਾ ਸਾਰਾ ਸਮਾਨ ਲਗਭਗ ਇਹ ਹੋਊਗਾ ਜੀ?
ਇਹਦੀ ਕੀਮਤ ਤਾਂ ਮੇਰੇ ਕੋਲ ਐਗਜ਼ੈਕਟ ਨਹੀਂ ਹੈ, ਬਟ ਇਹ ਕੁਝ ਸਮਾਨ ਸਾਨੂੰ ਹੈੱਡਕੁਆਟਰ ਵੱਲੋਂ ਆਇਆ, ਕੁਝ ਅਸੀਂ ਲੋਕਲੀ ਪ੍ਰੋਕਿਉਰ ਕੀਤਾ।